ਦੋ ਵਾਰ ਕੋਆਪਰੇਟਿਵ ਸੁਸਾਇਟੀ ਬੇਲਾ ਦੇ ਡਾਇਰੈਕਟਰ ਅਤੇ ਪੰਚਾਇਤ ਮੈਂਬਰ ਰਹੇ ਵਿਅਕਤੀ ਚਾਂਦ ਕੁਮਾਰ ਵਿਰੁੱਧ ਪੰਚਾਇਤੀ ਚੋਣਾਂ ਦੌਰਾਨ ਝੂਠੇ ਵਿਅਕਤੀਗਤ ਹਮਲੇ ਕੀਤੇ ਗਏ, ਜਿਸ ਨਾਲ ਉਮੀਦਵਾਰ ਦੇ ਮਾਨ ਸਨਮਾਨ ਨੂੰ ਸੱਟ ਵੱਜੀ ਤੇ ਲੋਕਾਂ 'ਚ ਅਕਸ ਖਰਾਬ ਕੀਤਾ ਗਿਆ। ਚੋਣ ਪ੍ਰਚਾਰ ਖਤਮ ਹੋਣ ਤੋਂ ਬਾਅਦ ਅਠਾਈ ਬਾਰਾਂ ਦੋ ਹਜ਼ਾਰ ਅਠਾਰਾਂ ਨੂੰ ਸ਼ਾਮ ਸਾਢੇ ਪੰਜ ਵਜੇ ਆਪਣੇ ਰੁਤਬੇ ਦੀ ਦੁਰਵਰਤੋਂ ਕਰਦੇ ਹੋਏ ਵਿਰੋਧੀ ਉਮੀਦਵਾਰ ਖਿਲਾਫ ਇਤਰਾਜ਼ਯੋਗ ਟਿੱਪਣੀਆਂ ਕੀਤੀਆਂ। ਇੱਕ ਪਾਸੇ ਤਾਂ ਸਰਕਾਰ ਨਿਰਪੱਖ ਚੋਣਾਂ ਦੇ ਦਾਅਵੇ ਕਰ ਰਹੀ ਹੈ ਤੇ ਦੂਜੇ ਪਾਸੇ ਸਰਕਾਰ ਦਾ ਮੰਤਰੀ ਇਹ ਕਹਿੰਦਾ ਦਿਖਾਈ ਦੇ ਰਿਹਾ ਹੈ ਕਿ ਜੇਕਰ ਵਿਰੋਧੀ ਉਮੀਦਵਾਰ ਨੂੰ ਜਿਤਾਇਆ ਤਾਂ ਗ੍ਰਾਂਟ ਨਹੀਂ ਦਿੱਤੀ ਜਾਵੇਗੀ।
ਕਿ ਪਿਛਲੇ ਸਾਲ ਵੀ, ਪਿਛਲੀ ਵਾਰ ਵੀ ਉਹੀ ਕੰਮ ਚਾਂਦ ਦਾ ਹੈ। ਚਾਂਦ ਤੁਸੀਂ ਦੇਖੋ, ਮੈਂ ਦਸ ਬਾਰਾਂ ਸਾਲ ਤੋਂ ਜਾਣਦਾ। ਪਹਿਲਾਂ ਮੈਂ ਆਜ਼ਾਦ ਖੜਿਆ ਸੀ, ਇਹਨੇ ਮੇਰੇ ਪਰ ਰੋਜ਼ ਆਉਣਾ, ਵੀਰ ਜੀ ਮੈਂ ਤੁਹਾਡੇ ਨਾਲ ਹੈ। ਦੂਸਰੇ ਪਾਸੇ ਵੀ ਰੋਜ਼ ਚਲੇ ਜਾਣਾ, ਭਾਈ ਜੀ ਮੈਂ ਤੁਹਾਡੇ ਨਾਲ ਹੈ, ਉੱਧਰ ਹੀ ਫਿਰੀ ਜਾਣਾ। ਉੱਧਰ ਦੀਆਂ ਸਾਡੇ ਵੱਲ, ਸਾਡੀਆਂ ਉੱਧਰ ਵੱਲ। ਪਹਿਲੀ ਵਾਰ ਤਾਂ ਮੈਂ ਆਜ਼ਾਦ ਖੜਿਆ ਸੀ, ਫਿਰ ਮੈਂ ਕਾਂਗਰਸ ਕੰਨੀ ਤੇ ਖੜਿਆ। ਇਹ ਮੇਰੇ ਪਾਸ ਆਇਆ ਕਿ ਜੀ ਅਸੀਂ ਕੱਟੜ ਕਾਂਗਰਸੀ ਹੈ। ਮੈਂ ਕਿਹਾ ਠੀਕ ਹੈ ਭਾਈ, ਐਤਕੀ ਮਦਦ ਕਰਦੇ, ਪਿਛਲੀ ਵਾਰ ਤਾਂ ਕਰੀ ਨਹੀਂ, ਚਾਰ ਵਾਰ ਕਦਮਾਂ ਜਾ ਹੀ ਰਿਹਾ। ਕਹਿੰਦਾ ਐਤਕੀ ਮੈਂ ਤੁਹਾਡੇ ਨਾਲ ਹਾਂ। ਥੋੜੇ ਦਿਨਾਂ ਬਾਅਦ ਜੀਪੀ ਦੇ ਪੋਸਟਰ ਲਾਈ ਫਿਰੇ। ਮੈਂ ਕਿਹਾ ਹੁਣ ਤੂੰ ਫੇਰ ਆਜ਼ਾਦ ਕੰਨੀ ਫਿਰ ਰਿਹਾ। ਕਹਿੰਦਾ ਨਹੀਂ ਵੀਰ ਜੀ, ਉੱਧਰ ਤਾਂ ਮੈਂ ਸੀਆਈਡੀ ਵਾਸਤੇ ਹੀ ਫਿਰਦਾ ਹੈ, ਇੱਥੇ ਤਾਂ ਮੈਂ ਤੁਹਾਡੇ ਨਾਲ ਹੈ। ਮੈਂ ਕਿਹਾ ਚੱਲ ਤੂੰ ਐਂ ਕਰ ਲੈ, ਦੂਸਰੇ ਪਾਸੇ ਨੂੰ ਨਾ ਕਰ ਲਈਏ। ਕਹਿੰਦਾ ਕਿਸ ਤਰ੍ਹਾਂ? ਮੈਂ ਕਿਹਾ ਫੇਰ ਮੇਰੇ ਨਾਲ ਸੀਆਈਡੀ ਉੱਧਰ ਦੇਈ ਜਾਈ। ਐਤਕੀ ਹੁਣ ਫੇਰ ਮੈਂ ਖੜਿਆ ਤੀਸਰੀ ਵਾਰ ਕਾਂਗਰਸ ਕੰਨੀ ਤੇ, ਆਪਣੇ ਆਪ ਨੂੰ ਕਾਂਗਰਸੀ ਦੱਸਦਾ ਤੇ ਐਤਕੀ ਝਾੜੂ ਵਾਲਿਆਂ ਨਾਲ ਫਿਰਨ ਲੱਗ ਗਿਆ। ਮੈਂ ਕਿਹਾ ਐਤਕੀ ਤੂੰ ਫੇਰ ਕਲੇਸ਼ ਪਾਇਆ ਵਾ ਬਿਨਾਂ ਮਤਲਬ ਤੋਂ।
ਹਾਂਜੀ ਚੰਦ ਕੁਮਾਰ ਜੀ, ਇੱਕ ਵੀਡੀਓ ਵਾਇਰਲ ਹੋਈ ਹੈ ਤੇ ਉਹਦੇ 'ਚ ਤੁਹਾਡਾ ਜ਼ਿਕਰ ਆ ਰਿਹਾ, ਚਰਨਜੀਤ ਸਿੰਘ ਚੰਨੀ ਹੈ, ਸਾਡੇ ਜਿਹੜੇ ਵਿਧਾਇਕ ਹੈ, ਉਹ ਤੁਹਾਡਾ ਜ਼ਿਕਰ ਕਰ ਰਹੇ ਬਾਹਰ, ਕਿਆ ਕਿਆ ਵੀਡੀਓ 'ਚ ਕਿਆ ਸੱਚ ਹੈ?
ਹਾਂਜੀ, ਮਿਤੀ ਅਠਾਈ ਬਾਰਾਂ ਦੋ ਹਜ਼ਾਰ ਅਠਾਰਾਂ ਨੂੰ ਸ- ਚੋਣ ਪ੍ਰਚਾਰ ਬੰਦ ਹੋਣ ਤੋਂ ਤਕਰੀਬਨ ਸਾਢੇ ਪੰਜ ਵਜੇ ਚਰਨਜੀਤ ਸਿੰਘ ਚੰਨੀ ਆਪਣੇ ਅਹੁਦੇ ਦੀ ਦੁਰਵਰਤੋਂ ਕਰਦੇ ਹੋਏ ਪਿੰਡ ਵਿੱਚ ਪਹੁੰਚੇ। ਸਰਕਾਰੀ ਮਸ਼ੀਨਰੀ ਦਾ ਉਹਨਾਂ ਨੇ ਦੁਰਉਪਯੋਗ ਕੀਤਾ ਅਤੇ ਤਿੰਨ ਜਗ੍ਹਾ ਇਜਲਾਸ ਕੀਤੇ, ਜਿੱਥੇ ਉਹਨਾਂ ਨੇ ਮੇਰੇ ਵਿਰੁੱਧ ਵਿਅਕਤੀਗਤ ਹਮ ਝੂਠੇ ਵਿਅਕਤੀਗਤ ਹਮਲੇ ਕੀਤੇ। ਅਤੇ ਮੈਂ ਦੋ ਵਾਰ ਕੋਆਪਰੇਟਿਵ ਸੁਸਾਇਟੀ ਬੇਲਾ ਦਾ ਡਾਇਰੈਕਟਰ ਰਹਿ ਚੁੱਕਾ ਅਤੇ ਇੱਕ ਵਾਰ ਪੰਚਾਇਤ ਮੈਂਬਰ ਰਹਿ ਚੁੱਕਾ। ਮੇਰਾ ਜ਼ਿੰਦਗੀ 'ਚ ਕਦੇ ਵੀ ਕਿਸੇ ਨਾਲ ਕਦੇ ਝਗੜਾ ਨਹੀਂ ਹੋਇਆ ਹੈਗਾ ਅਤੇ ਚੰਨੀ ਜੀ ਦੇ ਕਿਰਦਾਰ ਨੂੰ ਸਾਰੇ ਜਾਣਦੇ ਹਨ ਅਤੇ ਉਹ ਪਹਿਲਾਂ ਵੀ ਸੁਰਖੀਆਂ ਵਿੱਚ ਰਹੇ ਹਨ ਮੀਟੂ ਦੀਆਂ। ਆਹ ਵੀ ਉਹਨਾਂ ਦੀ ਇੱਕ ਵੀਡੀਓ ਹੈਗੀ ਆ, ਫੋਟੋ ਹੈਗੀ ਆ, ਕਿਸ ਤਰ੍ਹਾਂ ਦੇ ਉਹਨਾਂ ਦਾ ਕਿਰਦਾਰ ਹੈ ਲੋਕ ਸਾਰੇ ਜਾਣਦੇ ਹਨ। ਉਹਨਾਂ ਨੇ ਮੇਰੇ ਮਾਂ ਇੱਕ ਉਹਨਾਂ ਨੇ ਜੀ ਆ ਕੇ ਬੇਲੇ ਦੇ ਵਿੱਚ ਇਹ ਕਿਹਾ ਵੀ ਇਹ ਸਰਕਾਰ ਨੂੰ ਵੋਟਾਂ ਪਾਓ, ਇਹ ਸਰਕਾਰ ਦਾ ਉਮੀਦਵਾਰ ਹੈ, ਜੋ ਕਿ ਉਹ ਨਹੀਂ ਕਹਿ ਸਕਦੇ ਸੀਗੇ ਕਾਨੂੰਨ ਮੁਤਾਬਕ। ਜੇਕਰ ਤੁਸੀਂ ਦੂਜੇ ਉਮੀਦਵਾਰ ਨੂੰ ਜਿਤਾਓਗੇ ਤਾਂ ਉਹਨੂੰ ਗ੍ਰਾਂਟ ਨਹੀਂ ਦਿੱਤੀ ਜਾਊਗੀ।
ਇਸ ਤਰ੍ਹਾਂ ਦਾ ਉਹਨਾਂ ਨੇ ਭਾਸ਼ਣ ਦਿੱਤਾ ਹੈਗਾ, ਜੋ ਕਿ ਸਾਰਾ ਹੀ ਗੈਰ ਕਾਨੂੰਨੀ ਹੈ।
ਜੀ ਹਾਂ ਦੋਸਤੋ, ਇਹ ਸਨ ਚਾਂਦ ਕੁਮਾਰ ਜੀ ਬੇਲਾ ਤੋਂ, ਜਿਨ੍ਹਾਂ ਨੇ ਸਾਡੇ ਨਾਲ ਗੱਲਬਾਤ ਕੀਤੀ। ਇੱਕ ਵੀਡੀਓ ਜਿਹੜੀ ਵਾਇਰਲ ਜਿਹੜੀ ਹੋਈ ਸੀਗੀ, ਜਿਹਦੇ ਵਿੱਚ ਚਰਨਜੀਤ ਸਿੰਘ ਚੰਨੀ ਜੋ ਤਕਨੀਕੀ ਸਿੱਖਿਆ ਮੰਤਰੀ, ਜਿਹੜੇ ਬਿਲਕੁਲ ਵੋਟਰਾਂ ਨੂੰ ਭਰਮਾਉਂਦੇ ਨਜ਼ਰ ਆ ਰਹੇ ਹਨ, ਤੇ ਚਰ- ਅ, ਸਾਡਾ ਚਾਂਦ ਕੁਮਾਰ ਜੀ ਨੇ ਇਹ ਸਾਡੇ ਇਲਜ਼ਾਮ ਲਗਾਇਆ ਹੈ ਕਿ ਉਹਨਾਂ ਵੱਲੋਂ ਜਿਹੜੀ ਹੈ ਚੋਣ ਜ਼ਾਬਤੇ ਦੀ ਉਲੰਘਣਾ ਕੀਤੀ ਗਈ ਹੈ, ਕਿਉਂਕਿ ਉਹ ਚੋਣ ਜਿਹੜਾ ਪ੍ਰਚਾਰ ਬਿਲਕੁਲ ਉਸ ਦਿਨ ਬੰਦ ਹੋ ਚੁੱਕਿਆ ਸੀਗਾ। ਤੇ ਸਰਕਾਰ ਇਹਦੇ ਇਸ ਵੀਡੀਓ ਦੇ ਵਿੱਚ ਮੰਤਰੀ ਸਾਹਿਬ ਸ਼ਰੇਆਮ ਲੋਕਾਂ ਨੂੰ ਕਹਿੰਦੇ ਨਜ਼ਰ ਆ ਰਹੇ ਹਨ ਕਿ ਜੇਕਰ ਤੁਸੀਂ ਸਰਪੰਚ ਸਾਡਾ ਨਾ ਚੁਣਿਆ ਤਾਂ ਤੁਹਾਡੇ ਪਿੰਡ ਦਾ ਵਿਕਾਸ ਬਿਲਕੁਲ ਨਹੀਂ ਹੋਵੇਗਾ।